ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ ਮਹੱਲਾ ਪੰਜਵਾ। ਦਹ ਦਿਸ ਛਤਰ ਮੇਘ ਘਟਾ ਘਟ, ਦਾਮਨ ਚਮਕ ਡਰਾਇਓ। ਘਟਾ ਘਟ, ਇਹ ਪੋਲਾ ਕਹਿਣਾ ਜੀ, ਘਟਾਵਾਂ ਕਾਲੀਆਂ ਘਟਾਂ ਚੜਾਈਆਂ ਜਿਵੇਂ ਆਪਾਂ ਕਹਿੰਦੇ ਹਾਂ, ਘਟਾ ਘਟ, ਘੱਟਾ ਘੱਟ ਨਹੀਂ ਕਹਿਣਾ, ਪੋਲਾ ਬੋਲਣਾ ਹੈ ਜੀ। ਸੇਜ ਅਕੇਲੀ ਨੀਂਦ ਨਾ ਹੋ ਨੈਣ ਹੈ, ਫਿਰ ਪਰਦੇਸ ਸਿਧਾਇਓ। ਇਕੇਲੀ, ਈੜੀ ਨੂੰ ਸਿਹਾਰੀ ਪੜ੍ਹਨੀ ਹੈ, ਅਕੇਲੀ ਨਹੀਂ ਕਹਿਣਾ, ਫਿਰ ਆੜਾ ਬਣ ਜਾਂਦਾ। ਸੇਜ ਇਕੇਲੀ ਨੀਂਦ ਨਾ ਹੋ ਨੈਣ ਹੈ, ਨੈਣ ਨਹੀਂ ਕਹਿਣਾ, ਹਾਹਾ ਪੜ੍ਹਨਾ, ਨੈਣ ਹੈ। ਪਰਦੇਸ ਸਿਧਾਇਓ, ਪਰਦੇਸ ਦਾ ਸੱਸਾ ਪੂਰਾ ਪੜ੍ਹਨਾ ਹੈ, ਪਰਦੇਸ ਸਿਧਾਇਓ ਨਹੀਂ ਕਹਿਣਾ, ਵੱਖ ਵੱਖ ਪੜ੍ਹਨਾ ਦੋਹਾਂ ਸ਼ਬਦਾਂ ਨੂੰ। ਪਰਦੇਸ ਸਿਧਾਇਓ। ਹੁਣ ਨਹੀਂ ਸੰਦੇਸ ਰੋ ਮਾਇਓ, ਏਕ ਕੋਸਰੋ ਸਿੱਧ ਕਰਤ ਲਾਲ, ਤਬ ਚਤੁਰ ਪਾਤਰੋ ਆਇਓ ਰਹਾਉ। ਸਿੱਧ ਕਰਤ ਲਾਲ, ਸਿੱਧ ਸੱਸੇ ਤੇ ਅਧਕ ਲਾਉਣੀ ਹੈ ਜੀ। ਕਿਉ ਬਿਸਰੈ ਇਹੋ ਲਾਲ ਪਿਆਰੋ, ਸਰਬ ਗੁਣਾ ਸੁਖਦਾਇਓ। ਮੰਦਰ ਚਰ ਕੈ ਪੰਥ ਨਿਹਾਰੋ, ਨੈਣ ਨੀਰ ਭਰ ਆਇਓ। ਚਰਕੈ ਭਾਰਾ ਕਹਿਣਾ, ਭਾਵ ਚੜ੍ਹ ਕੇ, ਮਕਾਨ ਉੱਪਰ ਚੜ੍ਹ ਕੇ, ਕੋਠੇ ਉੱਪਰ ਚੜ੍ਹ ਕੇ, ਮੰਦਰ ਮਕਾਨ ਨੂੰ ਕਹਿੰਦੇ ਨੇ, ਮਕਾਨ ਦੇ ਉੱਪਰ ਚੜ੍ਹ ਕੇ। ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ। ਸੁਨਤ ਨੰਨਾ ਪੂਰਾ ਪੜ੍ਹਨਾ, ਸੁਨਤ ਨਹੀਂ ਕਹਿਣਾ, ਸੁਨਤ। ਇਹਨੂੰ ਕੱਸ ਕੇ ਸੁੰਨਤ ਵੀ ਨਹੀਂ ਕਹਿਣਾ, ਸੁਨਤ। ਪਾਂਬੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰਾਇਓ। ਭਇਓ ਕਿਰਪਾਲ ਸਰਬ ਕੋ ਠਾਕੁਰ, ਸਗਰੋ ਦੂਖ ਮਿਟਾਇਓ।
ਕਹੋ ਨਾਨਕ ਹਉ ਮੈਂ ਭੀਤ ਗੁਰ ਖੋਈ, ਤਉ ਦਇਆਰ ਬੀਠਲੋ ਪਾਇਓ। ਗੁਰ ਖੋਈ, ਖੋਈ ਨਹੀਂ ਕਹਿਣਾ, ਖੋਈ ਭਾਰਾ ਕਹਿਣਾ ਜੀ। ਸਭ ਰਹਿਓ ਅੰਧੇਸਰੋ ਮਾਇਓ, ਜੋ ਚਾਹਤ ਸੋ ਗੁਰੂ ਮਿਲਾਇਓ। ਸਰਬ ਗੁਨਾ ਨਿਧਰਾਇਓ। ਰਹਾਉ ਦੂਜਾ। ਸੋਰਠ ਮਹੱਲਾ ਪੰਜਵਾ। ਗਈ ਬਹੂੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਕਰਮ ਨ ਜਾਣਾ ਧਰਮ ਨ ਜਾਣਾ ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਵਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆਂ ਚੀਜ ਕਰੇ ਮੇਰਾ ਗੋਵਿੰਦ, ਤੇਰੀ ਕੁਦਰਤ ਕੋ ਕੁਰਬਾਨ। ਰਹਾਉ। ਨਿਚੀਜਿਆਂ ਬਿੰਦੀ ਸਾਹਿਤ, ਨਿਚੀਜਿਆ ਨਹੀਂ ਕਹਿਣਾ, ਨਿਚੀਜਿਆਂ। ਜੈਸਾ ਬਾਲਕ ਭਾਇ ਸੁਭਾਈ, ਲੱਖ ਅਪਰਾਧ ਕਮਾਵੈ। ਲੱਖ ਲੱਲੇ ਤੇ ਅਧਕ, ਲੱਖਾਂ ਹੀ ਅਪਰਾਧ। ਕਰ ਉਪਦੇਸ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਬਹੁੜ, ਬੌੜ ਨਹੀਂ ਕਹਿਣਾ, ਹਾਹੇ ਦੀ ਔਂਕੜ ਪੜ੍ਹਨੀ ਹੈ। ਬਹੁੜ ਪਿਤਾ ਗਲ ਲਾਵੈ, ਗਲ ਨਾਲ ਲਾਉਂਦਾ ਹੈ। ਗਲ ਪੋਲਾ ਕਹਿਣਾ ਜੀ, ਗੱਲ ਨਹੀਂ ਕਹਿਣਾ। ਦੋਏ ਸ਼ਬਦ ਵੱਖ-ਵੱਖ ਵੀ ਬੋਲਣੇ ਆ। ਗਲ ਲਾਵੇ ਨਹੀਂ ਕਹਿਣਾ, ਗਲ ਲਾਵੈ, ਗਲ ਲਾਵੈ। ਪਿਛਲੇ ਔਗੁਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਹਰ ਅੰਤਰ ਜਾਮੀ ਸਭ ਬਿਧ ਜਾਣੈ, ਤਾਂ ਕਿਸ ਪਹਿ ਆਖ ਸੁਣਾਈਐ। ਸਭ ਬਿਧ, ਸਭ ਬਿਧ ਨਹੀਂ ਕਹਿਣਾ, ਸਭ ਬਿਧ ਵੱਖ-ਵੱਖ ਪੜ੍ਹਨਾ ਹੈ। ਕਿਸ ਪਹਿ, ਪਹਿ, ਪੈ ਨਹੀਂ ਕਹਿਣਾ, ਪਹਿ। ਕਹਿਣਾ ਕਥਨ ਨ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨੰਤੀ। ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਚੂਕੈ ਕੱਸ ਕੇ ਪੜ੍ਹਨਾ ਜੀ, ਚੂਕੈ ਨਹੀਂ ਕਹਿਣਾ, ਚੂਕੈ। ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੀ। ਸੁਖ ਪੋਲਾ ਕਹਿਣਾ ਜੀ, ਸੁੱਖ ਨਹੀਂ ਕਹਿਣਾ, ਸੁਖ।
ਸੋਰਠ ਮਹੱਲਾ ਪੰਜਵਾ। ਸਿਮਰ ਸਿਮਰ ਪ੍ਰਭ ਭਏ ਆਨੰਦਾ, ਦੁਖ ਕਲੇਸ਼ ਸਭ ਨਾਠੇ। ਕਲੇਸ਼ ਸਭ, ਵੱਖ ਵੱਖ ਕਲੇਸ਼ ਸਭ ਨਹੀਂ ਕਹਿਣਾ, ਕਲੇਸ਼ ਸਭ ਭੱਬਾ ਪੂਰਾ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ। ਜਗ ਜੀਵਨ ਨਾਮ ਤੁਮਾਰਾ, ਗੁਰ ਪੂਰੇ ਦੀਓ ਉਪਦੇਸਾ, ਜਪ ਭਉ ਜਲ ਪਾਰ ਉਤਾਰਾ। ਰਹਾਉ। ਜਗ ਜੀਵਨ ਕੱਸ ਕੇ ਪੜ੍ਹਨਾ ਜੀ, ਜਗ ਜੀਵਨ ਨਹੀਂ ਕਹਿਣਾ, ਜਗ ਜੀਵਨ। ਤੂੰ ਹੈ ਮੰਤਰੀ ਸੁਰਹਿ ਪ੍ਰਭ ਤੂੰ ਹੈ, ਸਭ ਕਿਛ ਕਰਣੈ ਹਾਰਾ। ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਇਹੋ ਜੰਤ ਵਿਚਾਰਾ। ਕਿਆ ਗੁਣ ਤੇਰੇ ਆਖ ਵਖਾਣੀ, ਕੀਮਤ ਕਹਿਣ ਨ ਜਾਈ। ਪੇਖ ਪੇਖ ਜੀਵੈ ਪ੍ਰਭ ਆਪਣਾ, ਅਚਰਜ ਤੁਮਹਿ ਵਡਾਈ। ਅਚਰਜ ਇਕੱਠਾ ਪੜ੍ਹਨਾ ਜੀ, ਅਚਰਜ। ਧਾਰ ਅਨੁਗ੍ਰਹੁ ਆਪ ਪ੍ਰਭ ਸੁਆਮੀ, ਪਾਤ ਮਤ ਕੀਨੀ ਪੂਰੀ। ਧਾਰ ਅਨੁਗ੍ਰਹੁ, ਅਨੁਗ੍ਰਹੁ ਨਹੀਂ ਕਹਿਣਾ, ਅਨੁਗ੍ਰਹੁ ਆਪ ਪ੍ਰਭ ਸੁਆਮੀ, ਇਹਨੂੰ ਸੁਆਮੀ ਨਹੀਂ ਕਹਿਣਾ, ਵਾਵਾ ਅੱਧਾ ਹੈ, ਆੜਾ ਪੜ੍ਹਨਾ ਹੈ ਸੁਆਮੀ। ਪਾਤ ਪੋਲਾ ਕਹਿਣਾ, ਪੱਤ ਨਹੀਂ ਕਹਿਣਾ, ਮੱਤ ਅਧਕ ਲਾ ਕੇ ਪੜ੍ਹਨਾ ਹੈ, ਪਾਤ ਮੱਤ। ਸਦਾ ਸਦਾ ਨਾਨਕ ਬਲਿਹਾਰੀ, ਬਾਛਉ ਸੰਤਾਂ ਧੂਰੀ। ਸੰਤਾਂ ਬਾਛਉ ਮੈਂ ਚਾਹੁੰਦਾ ਹਾਂ ਸੰਤਾਂ ਦੀ ਚਰਨ ਧੂੜ। ਸੰਤਾਂ ਬਿੰਦੀ ਸਾਹਿਤ ਸੰਤਾ ਨਹੀਂ ਕਹਿਣਾ, ਸੰਤਾਂ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।